ਭਾਰਤੀ ਕ੍ਰਿਕਟਰ ਸੁਰੇਸ਼ ਰੈਨਾ ਦੇ ਰਿਸ਼ਤੇਦਾਰ ਦੇ ਕਤਲ ਮਾਮਲੇ ਦੇ ਵਿੱਚ ਪਠਾਨਕੋਟ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ ਤੇ 2020 ਦੇ ਵਿੱਚ ਦੋ ਲੋਕਾਂ ਦਾ ਕਤਲ ਪਠਾਨਕੋਟ ਦੇ ਵਿੱਚ ਕੀਤਾ ਗਿਆ ਸੀ ਤੇ ਸ਼ਾਹਪੁਰ ਕੰਡੀ ਥਾਣੇ ਦੇ ਵਿੱਚ 12 ਲੋਕਾਂ ਖਿਲਾਫ ਮਾਮਲਾ ਵੀ ਦਰਜ ਹੋਇਆ ਸੀ ਤੇ ਇਸ ਤੋਂ ਬਾਅਦ ਅੱਜ ਇਸ ਮਾਮਲੇ ਤੇ ਸੁਣਵਾਈ ਕਰਦੇ ਹੋਏ ਅਦਾਲਤ ਨੇ 12 ਦੋਸ਼ੀਆਂ ਨੂੰ ਉਮਰ ਕੈਦ ਅਤੇ 2-2 ਲੱਖ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਦੱਸ ਦਈਏ ਕਿ 2020 ਦੇ ਵਿੱਚ ਪਠਾਨਕੋਟ ਦੇ ਪਿੰਡ ਥਰਿਆਲ ਦੇ ਵਿੱਚ ਕੁਝ ਲੋਕਾਂ ਨੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਘਰ ਦੇ ਵਿੱਚ ਮੌਜੂਦ ਲੋਕਾਂ ਤੇ ਹਮਲਾ ਕਰ ਦਿੱਤਾ ਸੀ ਤੇ ਇਸ ਦੇ ਵਿੱਚ ਦੋ ਲੋਕਾਂ ਦੀ ਮੌਤ ਹੋਈ ਸੀ, ਜਿਨ੍ਹਾਂ ਵਿੱਚੋਂ ਇੱਕ ਕ੍ਰਿਕਟਰ ਸੁਰੇਸ਼ ਰੈਨਾ ਦੇ ਰਿਸ਼ਤੇਦਾਰ ਵੀ ਸੀ। ਪੁਲਿਸ ਨੇ ਇਹਨਾਂ ਵਿਅਕਤੀਆਂ ਦੀ ਭਾਲ ਸ਼ੁਰੂ ਕੀਤੀ ਸੀ ਤੇ ਵੱਖ-ਵੱਖ ਥਾਵਾਂ ਤੋਂ ਗ੍ਰਿਫਤਾਰ ਕਰਕੇ ਮਾਮਲਾ ਦਰਜ ਕੀਤਾ ਸੀ।
20/8/20 ਨੂੰ ਪੁਲਿਸ ਸਟੇਸ਼ਨ ਸ਼ਾਹਪੁਰ ਕੰਡੀ ਜੀ ਸ਼ਾਮ ਲਾਲ ਨੇ ਇੱਕ ਪਰਚਾ ਦਰਜ ਕਰਾਇਆ ਸੀ, ਜਿਹਦੇ ਵਿੱਚ ਅਸ਼ੋਕ ਕੁਮਾਰ ਤੇ ਕੌਸ਼ਲ ਕੁਮਾਰ ਦੋਨਾਂ ਦਾ ਮਰਡਰ ਹੋ ਗਿਆ ਸੀ ਤੇ ਆਸ਼ਾ ਰਾਣੀ, ਅਪਨ ਕੁਮਾਰ ਤੇ ਸਤਿਆ ਦੇਵੀ ਨੂੰ ਬੁਰੀ ਤਰ੍ਹਾਂ ਇੰਜਰ ਕੀਤਾ। ਇਹ ਜਿਹੜੀ ਆਸ਼ਾ ਰਾਣੀ ਹੈ, ਇਹ 1.5 ਸਾਲ ਹਸਪੀਟਲਾਈਜ਼ ਰਹੀ ਹੈ ਔਰ ਉਹਦੇ ਬਾਅਦ ਇਹ ਕੋਮਾ ਤੋਂ ਬਾਹਰ ਆਈ ਹੈ, ਫਿਰ ਇਹਦੀ ਗਵਾਹੀ ਹੋਈ ਹੈ। ਇਹ 20 ਤਰੀਕ ਨੂੰ 11-12 ਜਣੇ, ਇਨਕਲੂਡਿੰਗ ਤਿੰਨ ਔਰਤਾਂ, ਇਹ ਪੌੜੀਆਂ ਰਸਤੇ ਚੜ੍ਹੇ ਛੱਤ ਤੇ। ਛੱਤ ਤੇ ਅਸ਼ੋਕ ਕੁਮਾਰ ਤੇ ਕੌਸ਼ਲ ਕੁਮਾਰ ਸੁੱਤੇ ਸੀ। ਦੋਨਾਂ ਨੂੰ ਛੱਤ 'ਤੇ ਉਹਨਾਂ ਦਾ ਮਰਡਰ ਕੀਤਾ। ਉਹਦੇ ਬਾਅਦ ਇਹ ਪੌੜੀਆਂ ਉਤਰ ਕੇ ਥੱਲੇ ਆਏ ਨੇ। ਅੱਗੇ ਆਸ਼ਾ ਰਾਣੀ ਮਿਲ ਗਈ, ਉਹਦੀ ਵਾਈਫ, ਤੇ ਅਪਨ ਕੁਮਾਰ ਦਾ ਬੇਟਾ ਤੇ ਸਤਿਆ ਦੇਵੀ ਉਹਦੀ ਮਾਂ ਸੀ ਅਸ਼ੋਕ ਕੁਮਾਰ। ਇਹਨਾਂ ਨੂੰ ਵੀ ਬੜੀ ਬੁਰੀ ਤਰ੍ਹਾਂ ਇੰਜਰਡ ਕੀਤਾ ਉਹਨਾਂ। ਫਿਰ ਜਾਂਦੇ ਜਾਂਦੇ ਉਹ ਸੋਨਾ ਤੇ ਕੈਸ਼ ਵੀ ਲੈ ਗਈ। ਇਹ ਵਿਵੇਕਪੁਰੀ ਡਿਸਟ੍ਰਿਕਟ ਅਟਾਰਨੀ, ਸਰਕਾਰੀ ਵਕੀਲ ਤੇ ਮੈਂ ਦੋਨਾਂ ਨੇ ਇਹ ਕੇਸ ਹੈਂਡਲ ਕੀਤਾ ਤੇ ਜੱਜ ਸਾਹਿਬ ਸ਼੍ਰੀ ਜਤਿੰਦਰਪਾਲ ਸਿੰਘ ਖੁਰਮੀ, ਸੈਸ਼ਨ ਜੱਜ ਪਠਾਨਕੋਟ, ਉਹਨਾਂ ਨੇ 31/8/24 ਨੂੰ ਫੈਸਲਾ ਕੀਤਾ ਔਰ ਇਹ 12 ਦੇ 12 ਬੰਦਿਆਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੈ, ਇਨਕਲੂਡਿੰਗ ਵੂਮੈਨਸ, ਨਾਲ 2-2 ਲੱਖ ਰੁਪਏ ਦਾ ਜੁਰਮਾਨਾ ਕੀਤਾ।
Jagbani ਟੀਵੀ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।